ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੈਨਲ ਦਾ ਰੀਅਲ ਨਿਊਜ਼ ਪੰਜਾਬ। ਫਰਵਰੀ ਦੀ ਪਹਿਲੀ ਤਰੀਕ ਤੋਂ ਬਾਅਦ ਹੀ ਇੱਕ ਵਾਰ ਫਿਰ ਤੋਂ ਮੌਸਮ ਨੇ ਆਪਣੀ ਕਰਵਟ ਲਈ ਹੈ, ਜਿਸ ਤੋਂ ਸ਼੍ਰੀ ਮੁਕਤਸਰ ਸਾਹਿਬ ਦਾ ਸਾਰਾ ਇਲਾਕਾ ਜਿਹੜਾ ਸੰਘਣੀ ਧੁੰਦ ਦੀ ਚਾਦਰ ਨਾਲ ਛਾਇਆ ਹੋਇਆ ਹੈ। ਜ਼ਿਕਰਯੋਗ ਹੈ ਕਿ ਠੰਡ ਤੋਂ ਬਾਅਦ ਜਿੱਥੇ ਕਾਫੀ ਲੋਕਾਂ ਦੀਆਂ ਮੁਸ਼ਕਲਾਂ ਵਧੀਆਂ, ਉੱਥੇ ਇੱਕ ਇਹ ਧੁੰਦ ਚ ਕਈਆਂ ਦੀ ਆਫਤ ਬਣ ਕੇ ਵੀ ਆਈ ਹੈ। ਤਾਂ ਕਿ ਬੀਤੀ ਦੇਰ ਰਾਤ ਇੱਕ ਅਜਿਹਾ ਵਰਤਾਰਾ ਪਿੰਡ ਮਰਾੜ ਕਲਾਂ ਦੇ ਨਜ਼ਦੀਕ ਵਾਪਰਿਆ, ਜਿੱਥੇ ਸੜਕ ਹਾਦਸੇ 'ਚ ਜੀਜਾ ਸਾਲੇ ਦੀ ਮੌਤ ਹੋ ਜਾਣ ਦਾ ਮੰਦਭਾਗਾ ਸਮਾਚਾਰ ਮਿਲਿਆ। ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਹਰੀਕੇ ਕਲਾਂ ਦੇ ਨੇੜੇ ਹੋਏ ਸੜਕ ਹਾਦਸੇ ਵਿੱਚ ਮਰਨ ਵਾਲੇ ਆਪਸੀ ਰਿਸ਼ਤੇਦਾਰ ਹਨ। ਦੇਰ ਰਾਤ ਧੁੰਦ ਕਾਰਨ ਦਰਖਤ ਕਾਰ ਵਿੱਚ ਕਾਰ ਦਰਖਤ ਵਿੱਚ ਵੱਜੀ ਦੋ ਤੇ ਦੋਵਾਂ ਦੀ ਮੌਤ ਹੋ ਗਈ। ਵਿਜੇ ਕੁਮਾਰ ਤੇ ਤਰਸੇਮ ਕੁਮਾਰ ਲਾਲ ਵਜੋਂ ਇਹਨਾਂ ਦੀ ਮ੍ਰਿਤਕਾਂ ਦੀ ਪਛਾਣ ਹੋਈ ਹੈ। ਮਰਾੜ ਕਲਾਂ ਵਾਸੀ ਤਰਸੇਮ ਲਾਲ ਆਪਣੇ ਜੀਜਾ ਵਿਜੇ ਕੁਮਾਰ ਨਾਲ ਵਾਸੀ ਹਰੀਕੇ ਕਲਾਂ ਨੂੰ ਉਸ ਦੇ ਪਿੰਡ ਛੱਡਣ ਚੱਲਿਆ ਸੀ ਤੇ ਨਜ਼ਦੀਕੀ ਮਰਾੜ ਕਲਾਂ ਦੇ ਵਿਖੇ ਇਹ ਹਾਦਸਾ ਵਾਪਰ ਗਿਆ।
ਇਹ ਬਾਈ ਆਪਣੇ ਮਰਾੜ ਕਲਾਂ ਤੋਂ ਵੀ ਛੱਡਣ ਤੋਂ ਆਉਂਦੇ ਆ ਦੇ ਸਾਲੇ ਨੂੰ, ਪ੍ਰਾਹੁਣੇ ਨੂੰ, ਤੇ ਇੱਕ ਉਹਨਾਂ ਸਾਲਾ ਹੀ ਤਰਸੇਮ ਸਿੰਘ ਦੇ ਨਾਲ ਇੱਕ ਹੀ ਉਹਨਾਂ ਦਾ ਪ੍ਰਾਹੁਣਾ ਸੀ।
ਜੀ। ਜੀ।
ਉਹਨੂੰ ਛੱਡਣ ਆਉਂਦੇ ਪਏ ਸੀ, ਧੁੰਦ ਦੇ ਕਾਰਨ ਕਰਕੇ ਜਾਣੀ ਕਿ ਉਹਨਾਂ ਨੂੰ ਅੱਗੋਂ ਨਹੀਂ ਕੋਈ ਸੜਕ ਦਿਸੀ, ਇਸ ਕਰਕੇ ਉਹਨਾਂ ਦੀ ਨਿੰਮ ਦੇ ਵਿੱਚ ਵੱਜ ਗਏ ਤੇ ਡੈਥ ਹੋ ਗਈ।
ਓਕੇ। ਕਿੰਨੇ ਜਣੇ ਸੀਗੇ, ਕਿੰਨੇ ਸਵਾਰ ਸੀਗੇ, ਕਿਸ ਚੀਜ਼ ਕਿਸ ਚੀਜ਼ 'ਤੇ ਜਾ ਰਹੇ ਸੀਗੇ?
ਇਹ ਆਪਣੇ ਗੱਡੀ ਤੇ ਜਾ ਰਹੇ ਸੀ ਮਰਾੜ ਕਲਾਂ ਤੋਂ, ਗੱਡੀ ਦੇ ਵਾਪਸੀ ਇੱਧਰੋਂ ਆ ਕੇ ਵੱਡੇ ਰੀਗੇ ਆਏ ਸੀ।
ਓਕੇ।
ਹਾਂਜੀ।